ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੀ YouTube channel ਅਤੇ ਫੇਸਬੁੱਕ ਤੇ ਸਵਾਗਤ ਹੈ ਜੀ। ਅੱਜ ਦੀ ਅਪਲੋਡ ਲੈ ਕੇ ਆਏ ਹਾਂ ਵਲਾਂ ਵਾਲੀ ਪੱਗ ਜੀ ਲੈਂਥ 8.5 ਮੀਟਰ ਜਿਹੜਾ ਆਪਾਂ ਵਰਤਿਆ ਤੇ ਸਭ ਤੋਂ ਪਹਿਲਾਂ ਆਪਾਂ ਪਹਿਲਾਂ ਲਗਾਉਣਾ, ਸਾਡੇ ਸੈਂਟਰ ਤੋਂ ਲੈ ਕੇ ਆਉਣਾ ਲੜ ਨੂੰ, ਪੂਣੀ ਦਾ ਹਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਤੇ ਦੋ ਹੀ ਪੱਲਿਆਂ 'ਚ ਜਿਹੜੇ ਆਪਾਂ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਵਲ ਦੇ ਇਕੱਠੇ ਕਰਨੇ ਹਨ। ਤੇ ਫਿਰ ਅੱਧੀ ਅੱਧੀ ਗੱਲ ਟੱਕ ਜਿਹੜਾ ਆਪਾਂ ਲੜ ਨੂੰ ਲਗਾ ਦੇਣਾ ਵਲ ਇਕੱਠੇ ਕਰਕੇ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਹਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲੇ ਇਕੱਠੇ ਕਰ ਲੈਣਾ। ਦੋ ਹੀ ਪੱਲੇ ਇਕੱਠੇ ਕਰਕੇ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਵਲ ਨੇ ਜਿਹੜੇ ਇਕੱਠੇ ਕਰਨੇ ਹਨ। ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਵਲ ਨੇ ਉਹ ਇਕੱਠੇ ਕਰਕੇ ਤੇ ਫਿਰ ਜਿੱਥੇ ਆਪਣੇ ਪਹਿਲੇ ਤੋਂ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਫਿਰ ਜਿੱਥੇ ਆਪਣੇ ਪਹਿਲੇ ਤੋਂ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ। ਫਿਰ ਅਗਲਾ ਜਿਹੜਾ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਹਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਪਰੋਂ ਲੋਡ ਕਰਨਾ। ਫਿਰ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਵਲ ਜਿਹੜੇ ਇਕੱਠੇ ਕਰਨੇ ਨੇ, ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਵਲ ਨੇ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ। ਤੇ ਫਿਰ ਜਿੱਥੇ ਆਪਣੇ ਪਹਿਲੇ ਲੜ ਦੇ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਲਗਾਵਾਂਗੇ। ਫਿਰ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਹਲਦਾ ਥੱਲੇ ਰੱਖ ਕੇ, ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਲੋਡ ਕਰਨਾ। ਚਾਰ ਉਂਗਲੀਆਂ ਨਾਲ ਜਿਹੜਾ ਆਪਾਂ ਲੜ ਨੂੰ ਉੱਪਰੋਂ ਲੋਡ ਕਰਕੇ ਫਿਰ ਉਂਗਲੀ ਦੇ ਅੰਗੂਠੇ ਨਾਲ ਜਿਹੜੇ ਆਪਾਂ ਵਲ ਨੇ ਇਕੱਠੇ ਕਰਨੇ ਹਨ, ਦੋ ਹੀ ਪੱਲਿਆਂ 'ਚੋਂ ਵਲ ਜਿਹੜੇ ਇਕੱਠੇ ਕਰਕੇ ਫਿਰ ਜਿੱਥੇ ਆਪਣੇ ਪਹਿਲੇ ਵਾਲੇ ਦੇ ਵਲ ਮੁੱਕਦੇ ਹੋਣਗੇ, ਉੱਥੇ ਜਿਹੜਾ ਲੜ ਨੂੰ ਲੋਡ ਕਰਕੇ ਤੇ ਨੋਕ ਜਿਹੜੀ ਸੈੱਟ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ।
ਤੇ ਵਾਲੇ ਇਕੱਠੇ ਕਰਕੇ ਜਿਹੜਾ ਲੜ ਨੂੰ ਲੋਡ ਕਰਕੇ ਲਗਾ ਦੇਣਾ ਤੇ ਉੱਪਰੋਂ ਵੀ ਜਿਹੜਾ ਲੜ ਨੂੰ ਲੋਡ ਕਰ ਲੈਣਾ। ਤੇ ਨਾਲ ਦੀ ਨਾਲ ਬਾਕੀ pagg ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਅਗਲਾ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਪਰ ਲੋਡ ਕਰਨਾ। ਤੇ ਲੜ ਨੂੰ ਉੱਪਰ ਲੋਡ ਕਰਕੇ ਵਾਲੇ ਇਕੱਠੇ ਕਰਕੇ ਜਿਹੜਾ ਲੜ ਨੂੰ ਚੰਗੀ ਤਰ੍ਹਾਂ ਲੋਡ ਕਰਕੇ ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਹੁਣ ਜਿਹੜੇ ਆਪਾਂ ਲੜ ਲਏ ਸੀ ਉਹਨਾਂ ਦੀ ਜਿਹੜੀ ਆਪਾਂ ਸੈਟਿੰਗ ਕਰ ਲੈਣੀ ਆ। ਤੇ ਵਾਲਾਂ ਨੂੰ ਜਿਹੜਾ ਤੁਸੀਂ ਸੈਟਿੰਗ ਸੈੱਟ ਕਰ ਲਈ, ਸੂਈ ਜਾਂ ਬਾਜ ਨਾਲ ਜਿਹੜਾ ਆਪਣਾ ਪੱਗ ਬਣ ਵਰਤ ਸਕਦੇ ਹੋ। ਤੇ ਫਿਰ ਜਿਹੜਾ ਅਗਲਾ ਲੜ ਲਾਉਣਾ, ਛੇਵਾਂ ਲੜ, ਲੜ ਨੂੰ ਬੈਕ ਤੋਂ ਪਿੰਚ ਕਰ ਲੈਣਾ, ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਕੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ 'ਚੋਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਲੈਣਾ, ਦੂਜੇ ਪੱਲੇ ਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਪਰ ਲੋਡ ਕਰਨਾ। ਚਾਰ ਉਂਗਲੀਆਂ ਨਾਲ ਜਿਹੜਾ ਲੜ ਨੂੰ ਉੱਪਰ ਲੋਡ ਕਰਕੇ ਤੇ ਫਿਰ ਨੱਕ ਦੀ ਸੀ ਜਿਹੜਾ ਲੜ ਨੂੰ ਫੋਲਡ ਕਰਕੇ ਸਾਫ਼ ਕਰਕੇ ਜਿਹੜਾ ਲੜ ਨੂੰ ਲਗਾ ਦੇਣਾ ਤੇ ਆਪਣੀ ਜਿਹੜੀ ਸ਼ੇਪ ਆ ਉਹ ਲੋਡ ਕਰਕੇ ਜਿਹੜਾ ਲੜ ਨੂੰ ਲਗਾਵਾਂਗੇ।
ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ pagg ਪਿੰਨ ਲਗਾਉਣਾ, ਨੱਕ ਦੀ ਸੀ ਜਿਹੜਾ ਆਪਾਂ pagg ਪਿੰਨ ਲਗਾਵਾਂਗੇ। ਤੇ ਨਾਲ ਨਾਲ ਬਾਕੀ pagg ਜਿਹੜੀ ਆਪਾਂ ਸੈਟਿੰਗ ਕਰੀ ਜਾਣੀ ਹੈ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ pagg ਪਿੰਨ ਲਗਾਉਣਾ, ਨੱਕ ਦੀ ਸੀ ਜਿਹੜਾ ਆਪਾਂ pagg ਪਿੰਨ ਲਗਾ ਕੇ, ਤੇ ਫਿਰ ਜਿਹੜਾ ਆਪਾਂ ਕਲਗੀ ਲੜ ਲਗਾਉਣਾ, ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਲੈਣਾ ਨੂੰ, ਅੱਧਾ ਉੱਤੇ ਥੱਲੇ ਫੋਲਡ ਕਰਕੇ ਲੜ ਨੂੰ pagg ਪਿੰਨ ਦੇ ਥੱਲੇ ਰੱਖਾਂਗੇ। ਲੜ ਨੂੰ pagg ਪਿੰਨ ਦੇ ਥੱਲੇ ਰੱਖ ਕੇ ਤੇ ਲੜ ਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਫਿਰ ਜਿਹੜੇ ਆਪਣੇ ਵਾਲ ਨੇ ਜਿਹੜੇ ਜਿੰਨੇ ਤੁਸੀਂ ਪਾਉਣਾ ਚਾਹੁੰਦੇ ਹੋ ਓਨੇ ਵਾਲ ਪਾ ਕੇ ਜਿਹੜਾ ਲੜ ਨੂੰ ਉੱਪਰ ਦੱਬ ਲੈਣਾ। ਲੜ ਨੂੰ ਉੱਪਰ ਦੱਬਣ ਤੋਂ ਬਾਅਦ ਜੇ ਤੁਹਾਡਾ ਲੜ ਉੱਪਰੋਂ ਖਿਸਕ ਜਾਂਦਾ ਜਾਂ ਘੱਟ ਜਾਂਦਾ ਹੈ, ਤੁਸੀਂ ਦੋ ਜਾਂ ਤਿੰਨ pagg ਜਿਹੜੇ ਲੜ ਨੂੰ ਟਿਕਾਉਣ ਵਾਸਤੇ ਲਗਾ ਸਕਦੇ ਹੋ। ਤੇ ਫਿਰ ਉਸ ਤੋਂ ਬਾਅਦ ਜਿਹੜਾ ਆਪਾਂ ਸਿਰ ਢੱਕਣਾ, ਜਿਹੜਾ ਆਪਾਂ ਪਹਿਲੇ ਸਾਡੇ ਸੈਂਟਰ 'ਚੋਂ ਉਹ ਆਪਾਂ ਬੈਕ ਤੋਂ ਖਿੱਚ ਲੈਣਾ। ਬੈਕ ਤੋਂ ਖਿੱਚਣ ਤੋਂ ਬਾਅਦ ਚੰਗੀ ਤਰ੍ਹਾਂ ਚਾਰੇ ਪਾਸੇ ਨੂੰ ਫੈਲਾ ਲੈਣਾ। ਫੈਲਾਉਣ ਤੋਂ ਬਾਅਦ ਇੱਕ ਵਾਰ ਜਿਹੜਾ ਆਪਾਂ ਜਿਹੜਾ ਦੱਬ ਕੇ ਫਿਰ ਖਿੱਚਾਂਗੇ। ਖਿੱਚਣ ਤੋਂ ਬਾਅਦ ਜਿੱਥੋਂ ਕਿਤੋਂ ਸੈਟਿੰਗ ਰਹਿੰਦਾ ਉੱਥੋਂ ਆਪਾਂ ਡਬਲ ਨਿਸ਼ਾਨ ਦੇ ਕੇ ਚੰਗੀ ਤਰ੍ਹਾਂ ਦੱਬ ਕੇ ਜਿਹੜਾ ਆਪਾਂ ਸਿਰ ਉਹ ਟਾਈਟ ਕਵਰ ਕਰ ਲੈਣਾ। ਜਿਹੜਾ ਬੈਕ ਦਾ ਲਗਾਉਣਾ, ਅੱਧਾ ਸੱਜੇ ਅੱਧਾ ਫੋਲਡ ਕਰਕੇ ਜਿਹੜਾ ਲੜ ਨੂੰ ਬੈਕ 'ਤੇ ਦੱਬ ਲੈਣਾ। ਤੇ ਜੇ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਜਲਦ ਹੀ ਨਵੀਂ ਵੀਡੀਓ ਲੈ ਕੇ ਹਾਜ਼ਰ ਹੁੰਦੇ ਹਾਂ। ਵੀਡੀਓ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।